ਮੈਂ ਤਾਂ ਲੰਘੀ ਜਾਂਦੀ ਸੀ, ਮੈਂ ਕਿਹਾ ਚੱਲ ਮੈਂ ਖੜ ਲਾਂ, ਪੁੱਛ ਲਾਂ ਉਹਦਾ ਵੀ ਦੁੱਖ ਸੁੱਖ, ਉਹਦੇ ਗੋਡੇ ਦੁਖਦੇ ਸੀ। ਮੈਂ ਤਾਂ ਤਾਂ ਖੜ ਗਈ ਉਹਦੇ ਕੋਲੇ। ਨਾਲੇ ਮੈਂ ਤਾਂ ਉਹਨੂੰ ਐਂ ਕਿਹਾ ਸੀਗਾ, ਮਹਾ ਮਾਸੀ ਕੀ ਗੱਲ ਵੀ ਤੁਸੀਂ ਘਰ ਛੱਡ ਕੇ ਜਾਂਦੇ ਹੋ? ਕਹਿੰਦੀ ਆਖੇ ਮੈਂ ਤਾਂ ਨਹੀਂ ਜਾਂਦੀ ਆਖੇ।
ਕਿਵੇਂ ਕੁਛ ਜੇ ਕਰਤਾ, ਥੋੜਾ ਜਿਹਾ ਲਾਂਘਾ ਛੱਡਤਾ ਇਹਨੇ। ਹੁਣ ਆਹ ਬਣਾਉਣ ਲੱਗ ਗਏ ਸੀ ਸਾਰੀ ਦੀ ਬਣਾਉਣਾ ਦਾ ਤੂੜੀ।
ਇਹ ਨਹੀਂ ਇਹ ਸਕਦੇ।
ਚੱਲ ਇਹਨੂੰ ਪੁੱਛਦਾ ਹੈਗਾ ਵੀ ਪਰਲਾ ਕੱਲ ਨੂੰ ਕਹਿਤਾ ਮਸ਼ੀਨ ਵਾਲੇ ਨੂੰ ਕਿ ਪਰਸੋਂ ਬਣਾਉਣ ਨੂੰ, ਪਰਲੀ ਕਣਕ 1.5 ਕੁ ਕਿੱਲਾ ਪਰਾਂ ਰਹਿ ਗਿਆ। ਮੈਂ ਆਹ ਪੁੱਛਦਾ ਨੇ ਟਾਂਗਰ ਜੀ ਦਾ ਕਿਵੇਂ ਕੁਛ ਕਰਤਾ। ਕਾਕੂ ਓਏ, ਉਰਾਂ ਆਈ।
ਆ ਗਿਆ ਬਈ।
ਉਹ ਪੁੱਛਦੇ ਆਂਗੇ, ਨਹੀਂ ਫਿਰ ਇੱਕ ਅੱਧੇ ਦਿਨ ਚ ਸਮਾਨ ਵੀ ਧਰਨਾ ਪਿੰਡ, ਦੋ ਦਿਨਾਂ ਚ ਕੰਮ ਨਿਬੜ ਜੇ। ਬੁੜੀਆਂ ਵਿਚਾਰ ਜੀ ਕਰਦੀਆਂ ਸੀ, ਗੰਡ ਮੂਲ ਇਹ ਟੱਪ ਜਾਣਗੇ ਇੰਨੇ ਚ। ਬਸ ਦੋ ਨਾ ਤਿੰਨ ਦਿਨਾਂ ਚ ਸਾਰਾ ਨਿਬੇੜ ਕੇ ਤੇ ਸਿੱਟ ਲਾਂਗੇ। ਆਪਾਂ ਦੇਖ ਪਿੰਡ ਜਾਣਾ, ਤੈਨੂੰ ਪਤਾ ਹੀ ਹੈ, ਕੋਠੀ ਲੈਤੀ ਐ।
ਹਾਂ ਬਈ।
ਤੇ ਕਿੰਨਾ ਕੰਮ ਧੰਦਾ ਰਹਿ ਗਿਆ, ਮੈਂ ਕਿਹਾ ਦੋ ਕੁ ਦਿਨਾਂ ਚ ਨਿਬੜ ਜਾਂਦਾ। ਆ ਤੂੜੀ
ਬਸ ਤੂੜੀ ਅੱਜ ਉਹ ਲੱਗੇ ਪਏ ਆ ਕੁਛ ਤਾਂ ਬਣਾ ਰਹੇ।
ਆ ਇੱਥੇ ਵਿਚਾਲੇ ਜੇ ਕਿਵੇਂ ਛੜਾਤੀ?
ਇਹਦਾ ਕੱਲ ਛੱਡ ਗਿਆ ਉਹ, ਕੱਲ ਗਿੱਲਾ ਸੀਗਾ ਤਾਂ ਕਰਕੇ ਛੱਡ ਗਿਆ।
ਤੇ ਉਹ ਪਰਲਾ ਆਪਣਾ ਸੇਖਪੁਰੇ ਵਾਲਾ ਰਾਹ ਦਾ ਜਿਹੜਾ ਉਹ 1.5 ਕੁ ਕਿੱਲਾ ਰਹਿੰਦਾ ਸੀ ਵੱਢਣ ਨੂੰ, ਇਹ ਵੱਢੂਗਾ ਕੱਲ ਨੂੰ?
ਕਣਕ ਦਾ ਵੱਢਣਗੇ ਕੱਲ ਨੂੰ ਕਹਿੰਦੇ ਆ।
ਕੱਲ ਨੂੰ?
ਹਾਂ, ਕੱਲ ਨੂੰ ਵੱਢ ਦੇਣਗੇ।
ਹਾਂ, ਉਹ ਕਹਿ ਮਾੜਾ ਜਿਹਾ ਗੇੜਾ ਵੀ ਮਾਰਿਆ ਸੀ ਮਸ਼ੀਨ ਵਾਲੇ ਕੋਲੇ, ਕਿਤੇ ਆਵੇ ਹੀ ਨਾ।
ਮੈਂ ਜਾ ਆਊਂ ਅੱਜ ਉਹਦੇ ਕੋਲੇ, ਮੈਂ ਆਥਣੇ ਜਾ ਆਇਆ, ਮੈਂ ਕੀ ਕਹਿਣਾ।
ਹਾਂ, ਤੇ ਨਇਆ ਤੂੜੀ ਬਣਵਾ ਲਾ ਅੱਜ ਸਾਰੀ, ਚੰਗਾ।
ਤੇ ਤੂੜੀ ਇਹਨਾਂ ਨੂੰ ਕਹਿ ਦਾਂਗੇ ਅੱਜ ਬਣਾ ਦੇਣਗੇ ਬਸ।
ਹੋਰ ਫਿਰ ਉਹ ਗੰਡ ਮੂਲ ਜਵਾਕ ਕਹਿੰਦੇ ਸੀ ਟੱਪ ਜਾਣਗੇ, ਆਪਾਂ ਪਰਸੋਂ ਸਮਾਨ ਸਿੱਟਾਂਗੇ, ਪਿੰਡ ਲਿਜਾਵਾਂਗੇ।
ਬਸ ਕੋਈ ਨੀ, ਅੱਜ ਨਿਬੇੜ ਦਾਂਗੇ, ਕਹਿ ਦਾਂਗੇ ਇਹਨਾਂ ਨੂੰ ਅੱਜ ਨਿਬੇੜ ਦੇਣਗੇ।
ਹਾਂ, ਖਿੱਚ ਜੀ ਨਾ ਨਿਮੇੜ ਲਾ, ਅੰਦਰ ਪਵਾ ਲਈ ਤੂੜੀ, ਲਤੜਾ ਦੀ ਸਮਾਰ ਕੇ। ਉਹ ਟਰਾਲੀ ਦੋ ਟਰਾਲੀਆਂ ਵੱਧ ਪੈ ਜਾਣ ਯਾਰ, ਅੱਗੇ ਆਪਾਂ ਨੂੰ ਲੈਣੀ ਪਈ ਐਤਕੀ, ਮੁੱਲ ਨਹੀਂ ਲੈਂਦੇ।
ਨਾ ਕੋਈ ਗੱਲ ਨੀ। ਨਾ ਕਰ ਦਿਆਂਗੇ ਬਸ, ਮੈਂ ਇਹਨੂੰ ਕਹਿ ਦਿੰਦਾ ਵੀ ਬਣਾ ਦੇਣਗੇ ਅੱਜ।
ਹਾਂ, ਹੋਰ ਦੋ ਟਰਾਲੀਆਂ ਐਤਕੀ ਵੱਧ ਬਣਵਾ ਲਾਂਗੇ ਨੇ, ਜੇ ਤੈਨੂੰ ਚਾਰ ਟਰਾਲੀਆਂ ਦੀ ਲੋੜ ਹੈ ਤੂੰ ਲਈ ਜੀ।
ਨਾ ਕੋਈ ਗੱਲ ਨੀ, ਕੋਈ ਨੀ, ਕਹਿ ਦਾਂਗੇ।
ਹਾਂ, ਕਣਕ ਕੁਣਕ ਨੇ ਜਿਹੜੀ ਤੂੰ ਲਿਜਾਣੀ ਹੁਣੀ ਦੱਸਦੀ, ਫਿਰ ਉਹ ਜਿਹੇ ਹਿਸਾਬ ਨਾਲ ਆਪਾਂ ਰੱਖਾਂਗੇ।
ਬਸ ਕੋਈ ਗੱਲ ਨੀ, ਫਿਰ ਲੈ ਜਾਂਗੇ 10-15 ਮਣ ਵਾਧੂ ਆਪਾਂ ਨੂੰ।
ਹਾਂ, ਨਹੀਂ ਦੂਜੀ ਫਿਰ ਆਪਾਂ ਸਾਰੀ ਮੰਡੀ 'ਚ ਸਿੱਟਿਆਵਾਂਗੇ।
ਨਾ ਕੋਈ ਨੀ, 15 ਕੁ ਮਣ ਵਾਧੂ ਆ ਬਸ, ਬਾਕੀ ਲੈ ਜਾਂਗੇ।
ਹਾਂ ਹਾਂ, ਚੱਲ ਕਰ ਲਾ ਕੰਮ ਤੇ ਮਾੜਾ ਜਿਹਾ ਨਿਬੇੜ ਲਾ ਖਿੱਚ ਨਾਲ, ਚੰਗਾ।
ਤੇ ਬਣਾ ਲਾਂਗੇ ਕੋਈ ਨੀ। ਨਾ ਕੋਈ ਗੱਲ ਨੀ, ਅੱਜ ਨਿਬੇੜ ਦਿਆਂਗੇ ਤੂੜੀ ਦਾ ਤਾਂ, ਕੱਲ ਨੂੰ ਬਣਾ ਲਾਂਗੇ ਉਧਰ।
ਠੀਕ ਠੀਕ ਹੈ, ਬਸ ਠੀਕ ਹੈ,
ਹਾਂ।
ਬਸ ਆਪਦੇ ਖਿਆਲ ਜੇ ਨਾਲ ਕਰਵਾ ਲਾ ਸਾਰਾ।
ਨਾ ਨਾ ਕੋਈ ਨੀ, ਸਾਰਾ ਸੈੱਟ ਕਰਾ ਦਿਆਂਗੇ।
ਆ ਯਾਰ ਕਿਸੇ ਦਾ ਥੱਲੇ ਨਹੀਂ ਆਇਆ ਤੇ ਸੀਰੀ ਨੂੰ ਪਾੜਦੇ ਆ ਪਹਿਲਾਂ ਤਾਂ ਲੈਂਦੇ ਆ ਭੇਤ ਇਹਨਾਂ ਦਾ, ਕਿਸੇ ਗੱਲ 'ਚ ਹੀ ਨਹੀਂ ਆਏ, ਬਹੁਤ ਪੋਸਟ ਕਰੀ ਐ। ਉਹ ਕਿਵੇਂ ਆ ਕਾਕੂ,
ਠੀਕ ਹੈ ਬਾਈ, ਠੀਕ ਹੈ।
ਕੀ ਕਰੀ ਜਾਨਾ? ਤੂੜੀ ਤਾੜੀ ਬਣਾ ਲਈ?
ਹਾਂ ਤੂੜੀ ਬਣਾ ਲਈ ਬਾਈ, ਬਸ ਬਣਾਈ ਜਾਂਦੇ ਕੁਛ।
ਅੱਛਾ, ਹੋਰ ਵਧੀਆ ਪੈਸਾ ਟਕਾ ਦੇ ਦਿੰਦਾ ਸਾਡੇ ਵਾਲਾ ਯਾਰ ਜੱਗੀ ਤੈਨੂੰ?
ਹਾਂ। ਠੀਕ ਆ, ਵਧੀਆ। ਹਾਂ। ਨਾ ਵਧੀਆ ਵਧੀਆ ਪੈਸੇ ਦਿੰਦੇ ਆ 1000 ਰੁਪਏ।
ਹੈਂ, ਉਹ ਆਪ ਤਾਂ ਉਹ ਵਿਹਲਾ ਰਹਿੰਦਾ ਕਲਨਾ। ਤੂੰ ਐ ਕਰ, ਤੈਨੂੰ ਕਿਸੇ ਨਾਲ ਹੋਰ ਗੱਲਬਾਤ ਕਰਾ ਦਿੰਦੇ ਆ ਤੇਰੀ। ਹਾਂ
ਗੱਲਬਾਤ ਤਾਂ ਫਿਰ ਇਹਦੇ ਨਾਲ ਕੋਈ ਵੰਡਾ ਨਹੀਂ, 4 ਰੁਪਏ ਆਪਾਂ ਨੂੰ ਬੜੇ ਟਾਈਮ ਮਿਲੀ ਜਾਂਦੇ ਆ, ਕੋਈ ਡਿੱਕਾ ਨਹੀਂ ਕਾਹੇ ਦਾ, ਇਕੱਲੇ ਨੇ ਕਰਨਾ, ਘੱਟ ਕਰ ਲਈਏ ਵੱਧ ਕਰ ਲਈਏ।
ਹਾਂ, ਅੱਛਾ ਅੱਛਾ। ਉਹ ਨਹੀਂ, ਤੂੰ ਮੇਰੀ ਗੱਲ ਮੰਨ ਜਾ, ਤੈਨੂੰ ਮੈਂ ਦੱਸ ਦਿੰਦਾ, ਕੋਈ ਬੰਦੇ ਵਧੀਆ ਨਾਲ ਰੁਪਈਏ ਦਵਾ ਦੂੰ ਤੈਨੂੰ ਮੈਂ।
ਰੁਪਈਏ ਤਾਂ ਕੋਈ ਗੱਲ ਨਹੀਂ, ਰੁਪਈਏ ਤਾਂ ਆਪਾਂ ਨੂੰ ਇਹ ਵੀ ਨਹੀਂ ਜਵਾਬ ਦਿੰਦਾ।
ਹਾਂ ਤਾਂ ਠੀਕ ਆ, ਪਰ ਫੇਰ ਵੀ ਯਾਰ ਤਾਂ ਇੱਥੋਂ ਦਿਨ ਰਾਤ ਤੇਰੀ ਖੱਲ ਪੱਟੀ ਜਾਂਦਾ, ਤੈਨੂੰ ਦੋ ਦਿਨ ਇੰਨਾ ਕੰਮ ਲੈਂਦਾ ਤੇਥੋਂ, ਰਾਤ ਨੂੰ ਵੀ ਦਿਨੇ ਵੀ ਦਬੀ ਫਿਰ।
ਹਾਂ। ਕੰਮ ਤਾਂ ਹਾਂ, ਕੰਮ ਤਾਂ ਹੈ ਫਿਰ, ਕੰਮ ਤਾਂ ਹੈ ਫਿਰ।
ਹੈਂ, ਵੇਖ ਲਾ।
ਆਪ ਕਹਿੰਦੀ ਨਹੀਂ ਮੈਂ ਉਹਨੂੰ, ਕਹਿੰਦੀ ਨਹੀਂ ਉਹਨੂੰ ਮੈਂ ਆਪ।
ਹੈਂ, ਅੱਛਾ, ਕੋਈ।
ਹਾਂ। ਉਹ ਕਦੇ ਆਪਾਂ ਨੂੰ ਆਖਿਆ ਨਹੀਂ ਵੀ ਐਂ ਕਰ ਲਾ ਐਂ ਕਰ ਲਾ, ਆਪ ਹੀ ਕਰੀ ਜਾਂਦੇ।
ਅੱਛਾ।
ਹਾਂ
ਉਹ ਕਹਿੰਦਾ ਤਾਂ ਤੈਨੂੰ ਨਹੀਂ, ਖੈਰ ਮੈਂ ਵੀ ਇਹੀ ਗੱਲ ਕਹਿਣਾ।
ਹਾਂ।
ਹੁਣ ਸਾਡੇ ਵਾਲਾ ਆਹ ਕੋਠੀ ਵੀ ਲੈ ਲਈ, ਹੁਣ ਕੋਈ ਲੋਨ ਲੂਨ ਤਾਂ ਨਹੀਂ ਕਰਾਇਆ ਨੇ?
ਨਾ ਨਾ ਬਈ, ਲਾਉਣ ਲੂਣ ਤਾਂ ਕੀ ਕਰਾਉਣਾ।
ਹੈਂ? ਅੱਛਾ।
ਹਾਂ, ਕੰਮ ਕਾਰ ਵਧੀਆ ਚੱਲਦਾ।
ਠੀਕ ਹੈ।
ਹਾਂ, ਬਾਕੀ ਫਸਲ ਫਸਲ ਵਧੀਆ ਹੋ ਜਾਂਦੀ ਆ।
ਅੱਛਾ, ਨਾ ਫਸਲ ਤਾਂ ਖੈਰ ਹੋ ਹੀ ਜਾਂਦੀ ਆ, ਵਾਹਨ ਚੰਗੇ ਆ।
ਹਾਂ ਹਾਂ, ਹੋਰ ਸੁਣਾ।
ਹਾਂ, ਉਹ ਠੀਕ ਹੈ।
ਅੱਛਾ।
ਤੂੜੀ ਤਾੜੀ ਬਣਾ ਲਈ ਕਿ ਰਹਿੰਦੀ ਆ?
ਬਸ ਅੱਜ ਬਣ ਜੂਗੀ, ਬਾਕੀ ਉਧਰ ਰਹਿੰਦੀ ਹੈ ਕਣਕ ਵੱਢਣ ਵਾਲੀ। ਕੱਲ ਨੂੰ ਦੇਖਦੇ ਆ, ਕੱਲ ਨੂੰ ਵੱਢਾਂਗੇ ਉਧਰ।
ਠੀਕ ਹੈ। ਅੱਛਾ।
ਮੈਂ ਫਿਰ ਪਹਿਲਾਂ ਚੱਲਿਆ ਯਾਰ, ਫਿਰ ਉਧਰ ਜਾਂਦੀ ਹੈ।
ਚੰਗਾ ਪੁੱਤ, ਚੰਗਾ।
ਹਾਂ, ਫਿਰ ਕੋਈ ਨੀ ਕਰਾਂਗੇ ਗੱਲਬਾਤ।
ਕੋਈ ਨਹੀਂ, ਕੋਈ ਨਹੀਂ, ਚੰਗਾ। ਯਾਰ ਸਾਰੇ ਜੀਆਂ ਨੂੰ ਪਾੜ ਗਿਆ ਤਾਂ ਮਿੰਤੀ ਮੁੰਤੀ ਤਾਂ ਹੁੰਦੀ ਰਹਿੰਦੀ ਆ। ਘਰ ਦੇ ਸਕੇ ਬੰਦੇ ਇਹਨਾਂ ਨੂੰ ਮਿੱਠੇ ਹੋ ਕੇ ਇਹਨਾਂ ਨੂੰ ਪਾੜ ਗਏ ਕੰਨਾਂ ਨੂੰ ਅੱਡੋ ਅੱਡ, ਐਨ ਲੋਟ ਆਉਂਦੇ।
ਤੂੰ ਹੀ ਸਿੱਟ ਕੇ ਕੰਮ ਲੈ ਕੇ ਚੀਜ਼ ਨੂੰ ਐ ਨੀ ਵੀ ਸਾਂਭ ਗਏ।
ਓ ਜੱਗੀ ਓਏ, ਓ ਜੱਗੀ ਪੁੱਤ,
ਆਹ ਬਤਾਇਆ ਆਉਂਦਾ ਇਹਨੂੰ ਹੁਣ ਘਰ ਦਿਸ ਗਿਆ ਸਾਡਾ।
ਉਹ ਕਿਵੇਂ ਆ ਪੁੱਤਰਾ,
ਠੀਕ ਹੈ ਤਾਂ
ਕੀ ਕਰੀ ਜਾਨਾ?
ਢੋਲ ਜਾ ਸੀਗਾ, ਹੁਣ ਮਹੀਨਾ ਲੋੜ ਨਹੀਂ, ਮੈਂ ਕਿਹਾ ਸਾਈਡ ਤੇ ਲਾ ਦਗੇ, ਸਾਂਭ ਦਗੇ।
ਅੱਛਾ ਅੱਛਾ।
ਅਰੇ ਹੁਣ ਤੈਨੂੰ ਤਾਂ ਘਰ ਦਿਸ ਗਿਆ, ਹੁਣ ਤੈਨੂੰ ਜੱਗੀ ਪੁੱਤ ਦਿਸ ਗਿਆ।
ਹੈਂ? ਉਹ ਜੱਗੀ ਪੁੱਤ ਕਾਹ ਨੂੰ ਕਰਦੇ ਆ, ਫਿਰ ਵੀ ਇਹ ਦੂਰ ਨੀ ਗੱਲਾਂ ਹੁੰਦੀਆਂ, ਨੌਹਾਂ ਨਾਲੋਂ ਮਾਸ ਨੀ ਟੁੱਟਦਾ ਹੁੰਦਾ ਪੁੱਤ।
ਹਾਂ, ਉਹ ਤਾਂ ਖੈਰ ਠੀਕ ਹੈ ਹੁਣ।
ਹਾਂ, ਨੌਹਾਂ ਨਾਲੋਂ ਮਾਸ ਨੀ ਟੁੱਟਦਾ। ਮੈਂ ਤਾਂ ਸੋਚਿਆ ਵੀ ਹੈਂ
ਉਦੋਂ ਟੁੱਟ ਗਿਆ ਸੀ, ਉਦੋਂ ਤਾਂ ਮੈਨੂੰ ਲੱਗਦਾ ਟੁੱਟ ਗਿਆ ਸੀ, ਹੁਣ ਦੁਬਾਰੇ ਜੁੜਨ ਦੀ ਤਿਆਰੀ ਕਰਦਾ।
ਹੈਂ ਪੁੱਤ, ਹੁਣ ਐ ਸੁਣਿਆ ਮੈਂ ਵੀ ਤੂੰ ਪਿੰਡ ਜਾਨਾ ਗਾ ਯਾਰ। ਹੈਂ?
ਹਾਂ, ਉਦੋਂ ਤਾਂ ਜਿਵੇਂ ਮਰਜ਼ੀ ਕਰਾਵਾਂ, ਹੈਗੀ ਆ ਸਲਾਹ, ਛੱਡ ਕੇ ਜਾਣਾ ਹੈਗਾ, ਆਪਾਂ ਘਰ ਕੋਠੀ ਲੈ ਲਈ ਮੈਂ ਤਾਂ।
ਅੱਛਾ, ਉਹ ਤਾਂ ਚੱਲ ਠੀਕ ਹੈ ਪੁੱਤ, ਤੂੰ ਐ ਨਾ ਕਰ, ਆਪਦਾ ਕੋਲੋਂ ਛੱਡ ਕੇ ਨਾ ਜਾ ਕਰ ਤੂੰ।
ਹੂੰ। ਬਹੁਤ ਦੁਖੀ ਹੋ ਕੇ ਗਏ ਆ ਤੇਥੋਂ,
ਹੈਂ? ਆਪਦਾ ਤਾਂ ਆਪਦਾ ਹੀ ਹੁੰਦਾ, ਤੂੰ ਸਿਆਣਾ ਹੈਗਾ ਫਿਰ ਵੀ, ਪੜ੍ਹਿਆ ਲਿਖਿਆ ਬੰਦਾ ਤੂੰ।
ਬਹੁਤ ਦੁਖੀ ਹੋ ਕੇ ਗਏ ਆ।
ਹੂੰ।
ਤਾਂ ਦੇਖ ਤੂੰ ਜ਼ਮੀਨ ਦੀ ਮਿਣਤੀ ਪਿੱਛੇ ਬਹੁਤ ਕੁਛ ਕਰਿਆ।
ਉਹ ਪੁੱਤ ਐਂ ਆ, ਫਿਰ ਜਵਾਕ ਛੋਟੇ ਲੜੀ ਜਾਂਦੇ ਆ, ਕਹਿੰਦੇ ਆ ਬੁੜਿਆਂ ਨੇ ਵੱਡਿਆਂ ਨੇ ਵੰਡ ਕੇ ਨਹੀਂ ਦਿੱਤੀ। ਹੈਂ?
ਵੀ ਮੈਂ ਤੈਨੂੰ ਕਹੀ ਹੀ ਤਾਂ ਗਿਆ, ਮੈਂ ਕਿਹਾ ਵੀ ਮੈਂ ਤਾਂ ਤੇਥੋਂ ਬਾਹਰ ਆ, ਆਪਾਂ ਚੁੱਪ ਕਰਕੇ ਮਿਲ ਲਾ, ਜੇ ਫਰਕ ਸ਼ਰਕ ਹੈ ਮੈਥੋਂ ਦੋ ਮਰਲੇ ਵੱਧ ਛਡਾ ਲਾ। ਤੂੰ ਤਾਂ ਸਰਪੰਚਾਂ ਮੈਂਬਰਾਂ ਤਾਈਂ ਲੈ ਗਿਆ, ਦੇਖ ਪੰਚਾਇਤ ਸੱਦ ਲਿਆ ਸੀ।
ਉਹ ਨਹੀਂ ਪੁੱਤ, ਇਹ ਗੁੱਸਾ ਮਾਰ, ਤੂੰ ਘਰ ਦਾ ਬੰਦਾ ਘਰ ਦਾ ਹੀ ਹੁੰਦਾ। ਕੱਲ੍ਹ ਨੂੰ ਬੱਚੇ ਪੜ੍ਹਾਉਣੇ ਆ ਆਪਾਂ, ਦੋ ਮੁੰਡੇ ਮੇਰੇ ਆ, ਦੋ ਤੁਸੀਂ ਹੋ, ਦੇਖ ਹੈਂ, ਆਪਣਾ 10 ਜਣਿਆਂ ਦਾ ਪਰਿਵਾਰ ਆ ਇੱਥੇ ਘਰੇ। ਕੋਈ ਬੰਦਾ ਇਕੱਲਾ ਕੁੜੀ ਕੁੜੀ ਬੈਠੀ ਰਹੇ, ਕੋਈ ਤੈਨੂੰ ਡਰ ਨਹੀਂ। ਐ ਨਾ ਤੂੰ ਕਰ, ਘਰ ਨਾ ਪੁੱਤ ਛੱਡ ਕੇ ਜਾ ਤੂੰ।
ਇਹਨੂੰ ਨਾ ਚਾਹ ਪਿਆ ਕੇ ਮੋੜ ਦਗੇ, ਮਾਰਨਾ ਪਲੀਆਂ ਮਿੱਠੀਆਂ।
ਹੈਂ?
ਚਾਹ ਤਾਂ ਆ ਜਾ, ਚਾਹ ਪੀਣੀ ਆ ਤਾਂ ਆ ਜਾ।
ਹਾਂ, ਚੱਲ ਪੁੱਤ।
ਕੋਈ ਨੀ, ਉਹ ਤਾਂ ਅਸੀਂ ਦੇਖਦੇ ਆਂ, ਅਸੀਂ ਤਾਂ ਲੈ ਲਿਆ ਭਾਈ ਮਕਾਨ, ਕੋਠੀ ਲੈ ਲਈ।
ਅੱਛਾ,
ਹਾਂ।
ਮਕਾਨ ਤੂੰ ਕਾਹਨੂੰ ਲੈਣਾ ਸੀ ਹਲੇ?
ਤੇ ਤੇਰਾ ਨਾਮ ਤਾਇਆ ਹੈਗਾ, ਬਹਿ ਜਾ ਤੂੰ।
ਇਹਨੂੰ
ਸਤਿ
ਸ਼੍ਰੀ ਅਕਾਲ ਭਾਜੀ।
ਘਰ ਦਿਸ ਗਿਆ ਅੱਜ ਇਹਨੂੰ।
ਸ੍ਰੀ ਅਕਾਲ ਜੀ। ਉਹ
ਅੱਜ ਕਿਵੇਂ ਘਰ ਦਿਸ ਗਿਆ ਭਾਜੀ ਤੁਹਾਨੂੰ?
ਆਪਦਿਆਂ ਦੇ ਕਾਹਦੇ ਗੁੱਸੇ ਹੁੰਦੇ ਆ ਜੀ, ਤੁਸੀਂ ਤਾਂ ਉਹ ਲੱਗ ਜਾਂਦੇ ਹੋ ਗੁੱਸਾ ਕਰਨ। ਆਪਦਿਆਂ ਦੇ ਕਾਹਦੇ ਗੁੱਸੇ ਹੁੰਦੇ ਆ ਜੀ, ਹੈਂ?
ਆਹੇ ਜਾਂਦਾ ਹੁਣ।
ਘਰੇ ਤਾਂ ਆਉਣਾ ਹੀ ਆ, ਅਸੀਂ ਤਾਂ ਦਿਨੇ ਵੀ ਆਵਾਂਗੇ ਰਾਤ ਨੂੰ, ਆਪਣਾ ਘਰ ਆ, ਆਪਦੇ ਬੱਚੇ ਆ ਹੈਂ।
ਘਰੇ ਤਾਂ ਪਹਿਲਾਂ ਕਿਹੜਾ ਆਉਂਦੇ ਨਹੀਂ ਸੀ, ਪਹਿਲਾਂ ਕਿਹੜਾ ਹਟਾਇਆ ਸੀ।
ਹਾਂ,
ਐਂ ਸਮਝਿਆ ਕਰੋ ਨਾ ਫਿਰ, ਐਂ ਸਮਝਿਆ ਕਰੋ ਘਰ ਦੇ ਕੰਮ।
ਉਹ ਨਹੀਂ ਪੁੱਤ ਕੋਈ ਨਹੀਂ। ਹੈਂ,
ਤੂੰ ਨਾ ਮਾਂ ਐਵੇਂ ਬਾਹਲੀਆਂ ਇਹਨਾਂ ਦੀਆਂ ਗੱਲਾਂ ਚ ਨਾ।
ਹਾਂ, ਘਰ ਦੇ ਹੀ ਸਮਝਾਂਗੇ, ਕਦੇ ਨਾ ਕਦੇ ਬੰਦੇ ਤੋਂ ਗਲਤੀ ਵੀ ਹੋ ਜਾਂਦੀ ਆ, ਕੋਈ ਨਹੀਂ ਪੁੱਤ।
ਹਾਂ, ਇੱਕ ਅੱਧੀ ਤਾਂ ਤਾਇਆ ਜਰੀ ਜਾਂਦੀ ਹੈ, ਜਦੋਂ ਬਾਹਲੀਆਂ ਹੋ ਜਾਣ ਫਿਰ ਪਾਣੀ ਪੁਲਾਂ ਤੋਂ ਟੱਪ ਜਾਂਦਾ।
ਹਾਂ ਹਾਂ ਹਾਂ, ਨਹੀਂ ਬਾਹਲੀਆਂ ਕਦੇ ਪੁੱਤ ਤੇਰੇ ਤੇ ਕੋਈ ਗੱਲ ਨਹੀਂ ਕਰੀ। ਮੈਂ ਤਾਂ ਤੈਨੂੰ ਐਂ ਕਹਿੰਦਾ ਵੀ ਤੂੰ ਜਾ ਨਾ ਇੱਥੋਂ ਛੱਡ ਕੇ ਆਪਣਾ ਇਹ ਘਰ ਛੱਡ ਕੇ ਨਾ ਜਾ, ਸਾਨੂੰ ਵੀ ਦੁੱਖ ਹੈ ਇਸ ਗੱਲ ਹੈਂ। ਤੂੰ ਘਰ ਛੱਡ ਕੇ ਨਾ ਜਾ ਮੇਰਾ ਪੁੱਤ, ਸਿਆਣਾ ਬਣ। ਤੁਸੀਂ ਵੀ ਜੀ ਸਮਝਾਓ ਮੁੰਡੇ ਨੂੰ
ਮੈਂ ਤਾਂ
ਤਾਂ ਹੁਣ
ਹੈਂ।
ਇਹਨਾਂ ਨੂੰ ਸਮਝਾਈ ਜਾਂਦੀ ਆ ਪਹਿਲਾਂ ਹੀ, ਮੈਂ ਤਾਂ ਤੁਹਾਡੇ ਤੋਂ ਪਹਿਲਾਂ ਕਹਿ ਤਾ ਵੀ ਭਾਈ ਜਾਣਾ ਨੀਗਾ।
ਹਾਂ, ਇਕੱਲੇ ਕਰੇ ਦਾ ਕੀ ਬਣੂਗਾ ਉੱਥੇ ਹੈਂ?
ਹਾਂ, ਨਹੀਂ ਜਾਂਦੇ ਆਪਾਂ।
ਇੱਥੇ ਤਾਂ ਜਿਵੇਂ ਕਹਿੰਦੇ ਆ ਆਪ ਵੀ ਆਪਦਾ ਮਾਰੂਗਾ।
ਇਹਨੂੰ ਤੁਸੀਂ ਸਮਝਾਓ ਭਾਜੀ ਹੁਣ।
ਲਾ ਬਣ ਗਈ ਮਿੰਟ ਚ ਇਹਦੀ, ਦੇਖ ਲਾ ਲੋੜਾ ਆ ਗਿਆ, ਉਧਰੋਂ ਉਹ ਉਂਗਲ ਆ ਗਈ।
ਹੈਂ ਪੁੱਤ, ਨਾ ਐ ਨਾ ਕਰ ਤੂੰ ਹੈਂ।
ਕਿਵੇਂ?
ਮੈਂ ਕਿਹਾ ਐਂ ਨਾ ਤੂੰ ਸੋਚ, ਤੂੰ ਕੋਈ ਗੱਲ ਨਹੀਂ ਇੱਥੇ ਹੀ ਰਹਿ ਪੁੱਤ, ਤੇਰੀ ਬੀਬੀ ਵੀ ਕਹਿੰਦੀ ਆ ਵੀ ਇੱਥੇ ਹੀ ਰਵਾਂਗੇ, ਕੋਈ ਗੱਲ ਨੀ।
ਉਹਦਾ ਅਸੀਂ ਤਾਂ ਹੁਣ ਜਾਵਾਂਗੇ, ਇਹਨੂੰ ਕੀ ਆਖਣਾ ਮੇਰੀ ਮਾਂ ਨੂੰ, ਕੋਠੀ ਲੈ ਲਈ, ਰੁਪਈਏ ਦੇ ਤੇ ਨਹੀਂ ਅਗਲਾ ਰੁਪਈਏ ਮੁੱਕਰੂਗਾ।
ਰੁਪਈਏ ਕਿਵੇਂ ਮੁੱਕਰੂਗਾ, ਆਪਾਂ ਗੱਲ ਕਰ ਲਾਂਗੇ ਯਾਰ, ਤੇਰੇ ਨਾਲ ਆ ਅਸੀਂ, ਕਿਸੇ ਗੱਲ ਦਾ ਤੂੰ ਫਿਕਰ ਨਾ ਕਰ।
ਜਦੋਂ ਬਿਆਨਾ ਦਿੱਤਾ ਅਗਲੇ ਨੂੰ,
ਤੁਸੀਂ ਇਹਨੂੰ ਸਮਝਾਓ ਭਾਜੀ, ਅਸੀਂ ਜਾਂਦੇ ਨੀਗੇ।
ਹੈਂ ਜੀ, ਚੰਗਾ ਜੀ। ਤੂੰ
ਬਿਆਨਾ ਦੇਈ ਬੈਠੇ ਆ ਮਾਂ, ਐਵੇਂ ਗੱਲਾਂ 'ਚ ਨਹੀਂ ਆਈਦਾ ਹੁੰਦਾ। ਉਹੀ ਚਾਚੇ ਤਾਏ ਉਹੀ ਨੇਗੇ ਜਦੋਂ ਡਾਂਗਾਂ ਚੱਕਦੇ ਸੀਗੇ ਮੇਰੇ ਤੇ।
ਗਾਹਾਂ ਵੇਚ ਦੀ। ਕੋਈ ਨੀ, ਗਾਹਾਂ ਵੇਚ ਦੀ।
ਉਦੋਂ ਤਾਂ ਤੂੰ ਵੀ ਕਹਿੰਦੀ ਸੀ ਵੀ ਕੱਲਾ ਕਹਿਣਾ ਪੁੱਤ ਤੂੰ ਆਪਾਂ
ਉਹ ਨਹੀਂ ਪੁੱਤ ਹੁਣ ਨਹੀਂ।
ਕਹਿੰਦੀ ਸੀਗੀ ਮੈਂ, ਹੁਣ ਮੈਨੂੰ ਪਤਾ ਲੱਗ ਗਿਆ।
ਪਾਸਾ ਵੱਟ।
ਆਪਣੀ ਆਈ ਸੀ ਨਾ ਵਹੁਟੀ ਰਾਜਵੀਰ, ਸਮਝਾ ਕੇ ਗਈ ਆ, ਕਹਿੰਦੀ ਆਪਦੇ ਆਪਦੇ ਹੁੰਦੇ ਆ ਮਾਸੀ, ਤੁਸੀਂ ਕਿੱਥੇ ਜਾਓਗੇ?
ਆ ਮੈਨੂੰ ਪਤਾ ਹੈ, ਇਹਦੀ ਨੂੰਹ ਆਈ ਸੀ ਤਾਂ ਸਾਡੀ ਭਰਜਾਈ।
ਕਹਿੰਦੀ 100 ਢਿੱਲ ਮੱਠ ਹੋਣੀ, ਕੌਣ ਲੈ ਕੇ ਜਾਂਦਾ ਹੁੰਦਾ
ਹਾਂ,
ਹੂੰ ਹੂੰ।
ਗਾ, ਆਪਦੇ ਤੋਂ ਬਿਨਾਂ ਕੌਣ ਚੱਕਦਾ ਗਾ?
ਆਪਦੇ ਤੋਂ ਬਿਨਾਂ।
ਤੇ ਉੱਥੇ ਵੀ ਆਪਦੇ ਉੱਥੇ ਪੁਰਾਣਾ ਵੱਡ ਵਡੇਰਿਆਂ ਦਾ ਸਰੀਕਾ ਕਬੀਲਾ ਹੈਗਾ।
ਉੱਥੇ ਕੌਣ ਹੈਗਾ ਆਪਦਾ? ਆਹੀ ਦੋ ਘਰ ਆਪਦੇ ਹੈਗੇ।
ਵੀ ਉੱਥੇ ਪੁਰਾਣਾ ਵੱਡ ਵਡੇਰਿਆਂ ਦਾ ਸਰੀਕਾ ਕਬੀਲਾ ਹੈਗਾ।
ਨਾ
ਇੱਥੇ ਮੇਰੇ ਪਿਓ ਵਰਗੇ ਚਾਚੇ ਤਾਏ ਭਾਈ ਨੇ, ਉੱਥੇ ਇਹਨਾਂ ਦੇ ਪਿਓ ਵਰਗੇ ਭਾਈ ਸੀ।
ਨਹੀਂ ਪੁੱਤ, ਸਿਆਣਾ ਬਣ ਤੂੰ, ਉਹ ਕਰੀਦਾ ਜਾਂਦਾ ਇਹ ਗੱਲ।
ਮੈਂ ਤਾਂ ਉਹ ਸਿਆਣਾ ਹੀ ਆ, ਮੈਂ ਤਾਂ ਬਹੁਤ ਚਿਰ ਦਾ ਹੀ ਸਿਆਣਾ ਬਣਦਾ
ਹਾਂ
ਹੁਣ ਤਾਂ ਇਹ ਤੈਨੂੰ ਸਮਝਾਉਂਦੇ ਆ, ਠੀਕ ਆ, ਜੇ
ਤੁਰਿਆ ਆਉਣਾ।
ਹਾਂ,
ਤੇਰਾ ਪਿਓ ਹੁੰਦਾ ਫਿਰ ਉਹਨਾਂ ਨੂੰ ਵੀ ਸਮਝਾ ਕੇ ਰੱਖ ਹੀ ਲੈਂਦੇ ਆਪਾਂ ਨੂੰ, ਨਹੀਂ ਜਾਣਾਗਾ।
ਫੇਰ ਤਾਂ ਲੋੜ ਹੀ ਨਹੀਂ ਸੀ।
ਮੈਂ ਤਾਂ ਜਦੋਂ ਦੀ ਸੁਣੀ ਗੱਲ, ਮੈਂ ਕਿਹਾ ਯਾਰ ਜਾ ਕੇ ਆਉਂਦੇ ਆ। ਕੱਲ ਸ਼ਾਮ ਨੂੰ ਕਣਕ ਜੀ ਵੱਢਦੇ ਇੱਕ ਪੈਣ ਲੱਗੀ ਸੀ, ਤੇ ਆਹ ਦੇਖ ਤੁਸੀਂ ਵੀ ਵੱਢੀ ਜਾਂਦੇ ਹੋ ਅੱਜ ਹੈਂ। ਤੇ ਮੈਂ ਇੱਥੋਂ ਆਇਆ ਨਹੀਂ ਗਿਆ, ਹਾੜੀ ਦਾ ਮੌਸਮ ਆ।
ਹਾਂ, ਅਸੀਂ ਤਾਂ ਖੈਰ ਅੱਜ
ਤੂੰ ਐ ਨਾ ਕਰ ਮੇਰਾ ਪੁੱਤ, ਇੱਥੇ ਹੀ ਬਾਣ ਬੂਣ ਹੋਰ ਲੈ ਲਾ ਠੇਕੇ ਤੇ, ਜੇ ਤੈਨੂੰ ਕੋਈ ਬਾਣ ਦੀ ਆ ਹੋਰ ਲੈ ਲਾ ਠੇਕੇ ਤੇ, ਤੂੰ ਐ ਨਾ ਕਰ। ਬੰਦਾ ਰੱਖ ਲਿਆ ਤੈਂ?
ਤੇ ਬਾਹਣ ਬੂਹਣ ਦਾ ਤਾਂ ਕੋਈ ਨਹੀਂ ਖੈਰ।
ਬੰਦਾ ਰੱਖ ਲਿਆ ਪੁੱਤਾਂ ਗਾਹਾਂ ਨੂੰ?
ਹਾਂ, ਬੰਦਾ ਹੈਗਾ ਹੈਗਾ, ਉਹੀ ਹੈਗਾ ਕੋਈ।
ਉਹੀ ਰੱਖ ਲਿਆ? ਅੱਛਾ, ਚੱਲ ਬੰਦਾ ਚੰਗਾ ਫਿਰ।
ਬਾਹਣ ਨੂੰ ਫਿਰ ਤੇਰੀ ਨੂੰਹ ਹੈ ਵਿਚਾਰੀ, ਮੈਂ ਕਹਿ ਦਈਏ ਕਈ ਪਸ਼ੂ ਸਾਂਭੀ ਜਾਂਦੀ ਆ, ਬਹੁਤ ਕੰਮ ਬਹੁਤ ਸੋਹਣਾ, ਪ੍ਰਮਾਤਮਾ ਨੇ ਬਾਂਹ ਫੜ ਲਈ।
ਹੂੰ, ਠੀਕ ਹੈ। ਹਾਂ ਵਧੀਆ। ਠੀਕ।
ਦੁੱਧ ਦਾ ਡੈਰੀ 'ਚ ਪਾਉਂਦੇ ਹੋ ਫਿਰ ਹੈਂ?
ਹਾਂ ਹਾਂ, ਵਧੀਆ ਰੰਗ ਲੱਗਿਆ ਤਾਂ।
ਠੀਕ ਆ, ਵਧੀਆ ਕੰਮ ਆ। ਤਾਂ ਹੀ ਤਾਂ ਪੁੱਤ ਕਹਿੰਦੇ ਆ ਤੈਨੂੰ ਵੀ ਤੂੰ ਇੱਥੋਂ ਹੱਲ ਨਾ ਆ।
ਉਹ ਵੀ ਟਾਈਮ ਸੀਗਾ ਤਾਂ ਜਦੋਂ ਤੈਥੋਂ ਰੁਪਈਏ ਮੰਗਦੇ ਸੀ, ਤੂੰ 30 ਨਹੀਂ ਦਿੱਤਾ ਸੀਗਾ, ਅੱਜ ਮੈਥੋਂ ਚਾਹੇ ਤੂੰ 60 ਲੈ ਜਾ।
ਉਹ ਤਾਂ ਫਿਰ ਠੀਕ ਹੈ ਪੁੱਤ, ਉਹ ਕੋਈ ਉਦੋਂ ਮੈਂ ਵੀ ਵਾਹਣ ਨੂੰ ਠੇਕੇ ਤੇ ਲਈ ਬੈਠਾ ਸੀ ਨਾ, ਤੈਨੂੰ ਸਾਰਾ ਪਤਾ ਪੁੱਤ। ਹੁਣ
ਪਰ ਜਿਹਦਾ ਹੱਥ ਪੈਂਦਾ ਹੁੰਦਾ ਤਾਇਆ, ਉਹਦੇ ਕੋਲ ਕੁਛ ਨਾ ਹੋਵੇ, ਗਾਹਾਂ ਭੈਣ ਭਾਈ ਤੋਂ ਕਰਕੇ ਦੇ ਜਾਂਦਾ ਖੱਬਾ ਸੱਜਾ।
ਉਹ ਤਾਂ ਖੈਰ ਠੀਕ ਹੈ, ਮੈਂ ਫਿਰ ਐਂ ਮੰਨਦਾ ਨਾ ਵੀ ਬੰਦੇ ਤੋਂ ਗਲਤੀ ਕਦੇ ਨਾ ਕਦੇ ਹੋ ਜਾਂਦੀ ਹੈ।
ਦੇਖ ਮੈਂ ਜਗਦੇਵ ਤੋਂ ਮੰਗਿਆ, ਉਹ ਸੱਤ ਬਗਾਨਾ ਲਿਆ ਜਾ ਮੇਰੀ, ਉਹਦੇ ਨਾਲ ਵਿਚਾਰੇ ਨੇ ਅੱਧ ਬੋਲ ਮਾਰੇ ਕੱਢ ਕੇ।
ਹੂੰ।
ਤੇ ਤੁਸੀਂ ਖੜੇ ਪੈਰੀ ਜਵਾਬ ਦਿੱਤਾ।
ਚੱਲ
15,000 ਤੂੰ ਦੇ ਜਾਂਦਾ, 15 ਚਾਚਾ ਦੇ ਜਾਂਦਾ, ਮੇਰਾ ਕਾਰਜ ਸਿਰੇ ਚੜ ਜਾਂਦਾ।
ਦੇ ਤਾਂ ਪੁੱਤ ਦੇ ਦਿੰਦਾ, ਮੈਂ ਤੈਨੂੰ ਜਵਾਬ ਕਾਹਨੂੰ ਦਿੰਦਾ ਪੈਸਿਆਂ ਨੂੰ, ਤੂੰ ਹੁਣ ਲੈ ਲਈ ਜਿੰਨਿਆਂ ਦੀ ਲੋੜ ਆ ਲੈ ਲਈ। ਉਦੋਂ ਕੁਛ ਮੈਂ ਟੈਟ ਸੀਗਾ।
ਨਾ ਨਾ, ਹੁਣ ਤਾਂ ਆਪਦੇ ਕੋਲ ਹੀ ਬਥੇਰੇ ਆ, ਪ੍ਰਮਾਤਮਾ ਨੇ ਰੰਗ ਲਾਤੇ।
ਹਾਂ ਹਾਂ।
ਹੁਣ ਤੂੰ ਇਹ ਗੱਲ ਛੱਡ ਦੇ ਜੱਗੀ ਪੈਸਿਆਂ ਵਾਲੀ, ਨਹੀਂ ਦਿੱਤੇ ਤਾਂ ਅਗਲੇ ਕੋਲੇ ਨਹੀਂ ਸੀਗੇ, ਹੁਣ ਆਪਣੇ ਕੋਲੇ ਹੈਗੇ ਆ, ਜੇ ਹੁਣੇ ਮੰਗਦੇ ਤਾਂ ਇਹਨਾਂ ਨੂੰ ਦੇ ਦੇ।
ਨਹੀਂ ਤਾਂ ਮੇਰੀ ਗੱਲ ਸੁਣ ਮਾਂ, ਆਪਦੇ ਨੂੰ ਨਾ ਜਦੋਂ ਕੋਈ ਵਿਪਤਾ ਪੈ ਜੇ, ਆਪਦਾ ਆਪਦੇ ਦੇ ਕੰਮ ਆਉਂਦਾ ਹੁੰਦਾ, ਉਹ ਹੁੰਦਾ ਆਪਣਾਪਣ। ਇਹਨਾਂ ਨੇ ਤਾਂ ਜਦੋਂ ਮੇਰਾ ਘਰ ਬੰਨਿਆ ਬੰਨੀ ਦਾ ਸੀਗਾ, ਪਿੱਠ ਕਰ ਲਈ ਸੀ, ਰੁਪਈਆਂ ਦਾ ਜਵਾਬ ਦਿੱਤਾ ਸੀ, ਨਾਲ ਨਹੀਂ ਤੁਰਨੇ ਸੀ।
ਫਿਰ ਜਦੋਂ ਹੈ ਹੀ ਨਹੀਂ ਸੀ, ਉਹ ਕਹਿੰਦੇ ਸਾਡੇ ਕੋਲੇ ਅਸੀਂ ਠੇਕਾ ਭਰਤਾ ਸੀ, ਉਦੋਂ ਪਹਿਲਾਂ ਕਹਿ ਦਿੰਦੇ 10 ਦਿਨ।
ਹੂੰ। ਉਦੋਂ ਪੁੱਤ ਠੇਕਾ ਭਰਤਾ ਸੀ, ਤੈਨੂੰ ਦੱਸਿਆ ਤਾਂ ਸੀ ਸਾਰਾ।
ਉਦੋਂ ਆਪਣਾ ਜਮਾ ਖੋਹ ਨਹੀਂ ਪੈਂਦਾ ਸੀ, ਕੰਮ ਕੋਈ ਚੱਲਦਾ ਨਹੀਂ ਸੀ, ਫਸਲ ਆਪਣੇ ਹੋਈ ਨਹੀਂ ਸੀ।
ਹਾਂ।
ਦੇਖ ਮੈਂ ਦਿਹਾੜੀ ਤੇ ਜਾਣ ਵਾਲਾ ਹੋਇਆ ਬੈਠਾ ਸੀਗਾ ਉਦੋਂ। ਉਦੋਂ ਇਹਨਾਂ ਦਾ ਪੈਂਦਾ ਸੀ, ਜੇ ਠੇਕਾ ਭਰਿਆ ਸੀ, ਠੇਕਾ ਇਹਨੇ ਭਰਿਆ ਸੀ 4 ਲੱਖ ਰੁਪਈਆ, ਉਹ ਚੋਂ 30,000 ਅਗਲੇ ਨੂੰ ਘੱਟ ਦੇ ਜਾਂਦਾ, ਕਿਸੇ ਤੋਂ ਹੋਰ ਫੜ ਕੇ ਦੇ ਜਾਂਦਾ, ਆੜ੍ਹਤੀਏ ਤੋਂ ਦੇ ਜਾਂਦਾ।
ਚੱਲ ਕੋਈ ਨੀ ਜੱਗੀ, ਤੂੰ ਗੁੱਸੇ ਨੂੰ ਮਾਰ, ਫੇਰ ਵੀ ਤੇਰਾ ਤਾਇਆ ਗਾ,
ਇਹਨਾਂ ਦਾ ਤਾਂ ਆੜ੍ਹਤੀਆ ਵੀ ਸੀ, ਆਪਣਾ ਤਾਂ ਕੋਈ ਨਹੀਂ ਸੀਗਾ। ਹੁਣ ਸਭ ਲਾਏ ਨੇ, ਹੁਣ ਇਹਨਾਂ ਨੂੰ ਜੱਗੀ ਦਿਸ ਗਿਆ, ਹੇਜ ਆਉਂਦਾ।
ਗੁੱਸੇ ਨੂੰ ਮਾਰ।
ਨਹੀਂ ਪੁੱਤ, ਐ ਸੁਣ ਗੱਲ ਵੀ ਕਈ ਵਾਰੀ ਨਹੀਂ ਮਿਲਦੇ ਹੁੰਦੇ, ਸੇਠ ਵੀ ਨਹੀਂ ਦਿੰਦੇ ਪੈਸੇ ਆਪਾਂ ਨੂੰ, ਕਰਨਾ ਪੈਂਦਾ ਨਾ ਅੱਗਾ ਪਿੱਛਾ।
ਉਹ ਤਾਂ ਖੈਰ ਠੀਕ ਹੈ ਤਾਇਆ, ਊਂ ਵੀ ਮੇਰੇ ਨਾਲ ਹੋਈ ਬਹੁਤ ਹੈਗੀ।
ਹਾਂ। ਨਹੀਂ ਨਹੀਂ, ਕੋਈ ਨੀ, ਤੂੰ ਨਿਆਣੀਆਂ ਨਾਲ ਗੱਲਾਂ ਕਰ ਪੁੱਤ, ਤੂੰ ਸਿਆਣਾ ਬਣ।
ਇਹ ਤਾਂ ਬਸ ਐ ਵੀ ਪਰਮਾਤਮਾ ਦੀ ਨਿਗਾਹ ਸਿੱਧੀ ਸੀਗੀ ਤੇ ਰੰਗ ਲੱਗ ਗਏ।
ਹਾਂ
ਆਪਾਂ ਕਿਹੜਾ ਫਿਰ ਕਿਸੇ ਚੀਜ਼ ਤੋਂ ਬੈਠੇ ਆ ਜਾਂ ਰਹਿ ਗਏ, ਜੇ ਨਹੀਂ ਦਿੱਤੇ ਸੀ ਤਾਂ ਆਪਾਂ ਤਾਂ
ਹਾਂ।
ਬੈਠੇ ਮਾਂ, ਤੈਨੂੰ ਪਤਾ ਦਿਨ ਰਾਤ ਨਾ ਤਾਂ ਉਹ ਪਸ਼ੂਆਂ 'ਚ ਗੋਹੇ ਨਾਲ ਗੋਹਾ ਹੋਈ ਜਾਂਦੀ ਹੈ, ਦਿਨ ਰਾਤ ਮੈਂ ਭੌਂਕਦਾਂਗਾ, ਫੇਰ 4 ਰੁਪਈਏ ਹੋਏ ਆ, ਫੇਰ ਗਾਹਾਂ ਸੌਖੇ ਹੋਏ ਆ।
ਸਭ ਕੁਝ ਮਿਲ ਗਿਆ ਸੀ ਫਿਰ। ਕੰਮ ਕਰਕੇ ਹੀ ਮਿਲਦੇ ਹੁੰਦੇ ਆ ਜੱਗੀ ਪੈਸੇ ਤਾਂ।
ਕੰਮ ਕਰਕੇ ਹੀ ਪੁੱਤ ਫਿਰ ਬੰਦਾ ਸੌਖਾ ਹੁੰਦਾ ਹੌਲੀ ਹੌਲੀ।
ਹਾਂ, ਕੰਮ ਕਰਕੇ ਹੀ ਸੌਖਾ ਹੁੰਦਾ ਅਗਲਾ।
ਹੁਣ ਵਧੀਆ ਤੂੰ ਠੀਕ ਹੈਗਾ ਪੈਰਾਂ ਤੇ ਆ, ਤਾਂ ਹੀ ਕਹਿੰਦੇ ਆ ਤੈਨੂੰ ਵੀ।
ਹੁਣ ਆਪਾਂ ਇੱਕ ਦੂਜਿਆਂ ਤੇ ਸ਼ਰੀਕਾਂ ਤੇ ਕਿੰਨਾ ਕੁ ਚਿਰ ਦੋਸ਼ ਲਾਈ ਜਾਵਾਂਗੇ, ਸਾਨੂੰ ਪੈਸੇ ਨਹੀਂ ਸੀ ਦਿੱਤੇ, ਤੁਸੀਂ ਸਾਨੂੰ ਆਹ ਨਹੀਂ ਸੀ ਕੀਤਾ, ਉਹ ਨਹੀਂ ਸੀ ਕੀਤਾ।
ਐਵੇਂ ਮਾਂ ਇਹਨਾਂ ਦੇ ਮਗਰ ਲੱਗ। ਹੋਰ ਤਾਂ ਚਾਹ ਪੀ ਲੈ।
ਚਾਹ ਦਾ ਪੁੱਤ ਬਸ ਮੈਂ ਹੁਣੀ ਪੀ ਕੇ ਹੀ ਆਇਆ ਚਾਹ ਮੈਂ।
ਪੀ ਲੈਂਦੇ ਭਾਈ ਚਾਹ ਤਾਂ।
ਹਾਂ ਨਾ ਬਸ ਜੀ ਬਸ ਬਸ। ਮਾਂ ਤਾਂ ਮੰਨ ਗਈ ਤੇ ਹੁਣ ਦੋਨਾਂ ਮਾਵਾਂ ਪੁੱਤਾਂ ਨੂੰ ਮਨਾ ਕੇ ਨਾ ਇਹੋ ਜਿਹੀ ਅੱਗ ਸਿੱਟਾਂਗੇ ਜੇ ਜਮਾ ਭਾਂਬੜੀ ਚਲਾ ਦੇ।